ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ ਸਾਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਠੀਕ ਹੈ ਜੀ, ਸਤਿ ਸ੍ਰੀ ਅਕਾਲ ਵੀਰੇ।
ਤੇ ਅੱਜ ਪਹੁੰਚੇ ਹੋਏ ਆ ਪਿੰਡ ਪੂੰਨਾਵਾਲ, ਧੂਰੀ ਤੇ ਸੰਗਰੂਰ ਦੇ ਵਿਚਕਾਰ ਜੇ ਪਿੰਡ ਪੈਂਦਾ ਹੈ। ਤੇ ਇੱਥੇ ਨਵੀਂ ਮੰਡੀ ਸ਼ੁਰੂ ਕਰੀ ਹੈ ਬਾਈਆਂ ਨੇ, ਤੇ ਮੰਡੀ ਦੀ ਜਗ੍ਹਾ ਬਹੁਤ ਵਧੀਆ ਹੈ ਤੇ ਖੇਤਾਂ ਦੇ ਵਿੱਚ ਮੰਡੀ ਹੈ ਪਿੰਡ ਦੇ ਵਿੱਚ ਪੂੰਨਾਵਾਲ। ਤੇ ਪਿੰਡ ਬਹੁਤ ਮਸ਼ਹੂਰ ਰਿਹਾ ਪੁਰਾਣੇ ਸਮਿਆਂ ਦੇ ਵਿੱਚੋਂ, ਬੱਕਰੀ ਬਹੁਤ ਇੱਥੇ ਚੱਲੀ ਆ ਆਪਣੇ ਅੰਬਰਸਰੀ ਬੱਕਰੀ। ਤੇ ਬਾਕੀ ਨਵੀਂ ਮੰਡੀ ਹੁਣ ਬਾਈਆਂ ਦੀ ਅੱਜ ਚੌਥੀ ਪੰਜਵੀਂ ਮੰਡੀ ਹੈ। ਤੇ ਬਾਕੀ ਸਾਰੀ ਗੱਲਬਾਤ ਤੁਹਾਨੂੰ ਅੱਜ ਮੰਡੀ ਵਾਲੇ ਵੀਰ ਆਪਣੇ ਪਹੁੰਚੇ ਹੋਏ ਨੇ ਸਾਰੇ, ਬਾਕੀ ਨਾਭੇ ਤੋਂ ਤੇ ਬੁੱਗਰੇ ਤੋਂ ਬਾਈ, ਬਾਕੀ ਆਪਣੇ ਸਾਰੇ ਜਾਣਦੀ ਨੇ, ਧੂਰੀ ਤੋਂ ਸਾਰੇ ਆਲੇ ਦੁਆਲੇ ਦੇ ਪਿੰਡਾਂ ਵਾਲੇ ਬਾਈ ਅੱਜ ਇਕੱਠੇ ਹੋਏ ਨੇ।
ਆ ਧੂਰੀ ਤੇ ਵੀ ਕੱਕੜਾਲ ਤੇ
ਤੇ ਬਾਕੀ ਆਈ ਮੰਡੀ ਆਉਂਦੇ ਨੇ ਬਾਈ, ਤੇ ਅੱਜ ਆਪਾਂ ਪਹਿਲੀ ਵਾਰ ਪਹੁੰਚੇ ਆ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੋ ਕਿ ਮੰਡੀ ਆਪਣੀ ਸਾਰੇ ਕਿਤੇ ਫੈਲ ਸਕੇ।
ਬੱਜੂ ਆ ਕੈਮਰਾ ਨਾ ਹੋਏ।
ਤੇ ਬਾਕੀ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਸਤਿ
ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਸ਼੍ਰੀ ਅਕਾਲ ਬਾਈ। ਬਹੁਤ ਬਹੁਤ ਵਧੀਆ, ਬਹੁਤ ਵਧੀਆ,
ਹਾਂ, ਵਧੀਆ ਵੀਰੇ।
ਤੇ ਹੋਰ ਮਾਲ ਪਸ਼ੂ ਲੋਟ ਹੈ ਜੀ?
ਪੂਰਾ ਵਧੀਆ ਵੀਰੇ, ਪੂਰਾ।
ਹਾਂ, ਮਾਲ ਪਸ਼ੂ ਠੀਕ ਠਾਕ ਹੈ।
ਤੇ ਬਾਈ ਜੀ ਮੰਡੀ ਆਪਣੀ ਕਿੰਨਾ ਕੁ ਚਿਰ ਹੋ ਗਿਆ ਆਪਾਂ ਨੂੰ ਮੰਡੀ ਲਾਉਂਦਿਆਂ ਨੂੰ?
ਬਾਈ ਚੌਥੀ ਮੰਡੀ ਹੈ ਇਹ।
ਚੌਥੀ ਮੰਡੀ ਹੈ, ਮੈਂ ਜਾਨੀ ਕਿਸੇ ਦਾ ਨਵਾਂ ਹੀ ਸਟਾਰਟ ਕਰਿਆ ਕੰਮ।
ਨਾ, ਨਵੀਂ ਸਟਾਰਟਿੰਗ ਕਰੇ। ਹਾਂ,
ਹਾਂ,
ਠੀਕ ਹੈ। ਤੇ ਕਿਹੜੇ ਵਾਰ ਨੂੰ ਬਾਈ ਜੀ ਮੰਡੀ ਲੱਗਦੀ ਹੈ ਆਪਣੀ?
ਐਤਵਾਰ ਨੂੰ,
ਐਤਵਾਰ ਨੂੰ।
ਹਰ ਐਤਵਾਰ।
ਹਰ ਐਤਵਾਰ
ਤੇ ਹਰ ਐਤਵਾਰ ਨੂੰ ਬਾਈ ਜੀ ਮੰਡੀ ਇਹ ਲੱਗਦੀ ਹੈ ਪੂੰਨਾਵਾਲ ਪਿੰਡ ਦੇ ਵਿੱਚ। ਤੇ ਬਾਈ ਜੀ ਹੁਣ ਆਪਾਂ ਮੰਡੀ ਜਿਵੇਂ ਆਪਾਂ ਨੇ ਲਾਈ ਹੈ, ਤੇ ਇਹਦੇ ਪ੍ਰਬੰਧ ਕੀ ਕੀ ਨੇ ਬਾਈ ਜੀ ਮੰਡੀ ਦੇ?
ਓਏ,
ਬਾਈ ਜੀ ਸਾਰੀ ਪ੍ਰਬੰਧ ਨੇ, ਪਸ਼ੂ ਨੂੰ ਪਾਣੀ ਪੂਣੀ ਪੀਣ ਵਾਲਾ ਸਾਰਾ ਦੇਖੋ ਤੁਸੀਂ, ਆ ਸੱਪਰ ਪਾਤੇ ਮਤਲਬ ਸੌ ਦਾ।
ਹਾਂ, ਬਾਕੀ ਆ ਛੰਨਾ ਇਹ ਆਪਾਂ ਪੱਕੀ ਪਾਤੀਆਂ।
ਹਾਂ ਹਾਂ, ਲੰਗਰ ਪਾਣੀ ਦਾ ਖਾਸ ਪ੍ਰਬੰਧ ਹੈ ਜੀ। ਹਾਂ ਉਰੇ।
ਠੀਕ ਹੈ,
ਚਾਹ ਪਾਣੀ ਦਾ ਵੀ, ਰੋਟੀ ਪਾਣੀ ਦਾ ਵੀ ਸਾਰਾ ਪ੍ਰਬੰਧ ਹੈ।
ਤੇ ਲੰਗ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਆ ਵੀਰੇ।
ਬਾਕੀ ਜੇ ਕੋਈ ਬੰਦਾ ਕੋਈ ਲੇਟ ਫੇਟ ਹੋ ਜਾਏਗਾ, ਉਹ ਉਹਦੀ ਵੀ ਪਾਬੰਦੀ ਹੈ,
ਠੀਕ ਹੈ ਜੀ।
ਹੂੰ
ਉਹ- ਉਹਦੀ ਵੀ ਰਿਹਾਇਸ਼ ਹੋਊਗੀ ਜੀ।
ਵੀ ਜਾਣੀ ਲੇਟ ਫੇਟ ਹੋ ਜੇ ਰਾਤ ਨੂੰ ਰਹਿਣ ਦਾ ਵੀ
ਹਾਂ ਹਾਂ, ਰਾਤ
ਹਾਂ, ਉਹ
ਪ੍ਰਬੰਧ ਹੈਗਾ
ਬਰਾਤੇ ਉਹ ਇਹਨਾਂ ਦੀ
ਸਾਡੀ ਜ਼ਿੰਮੇਵਾਰੀ ਹੈ ਸਾਰੀ।
ਕੋਈ ਟਰਾਂਸਪੋਰਟ ਦੀ ਲੋੜ ਆ ਗਈ ਉਹ ਵੀ ਮਿਲ ਜਾਂਦਾ ਟੈਂਪੂ
ਜ਼ਿੰਮੇਵਾਰੀ ਹੈ ਜੀ। ਹਾਂ
ਵੀ ਮਤਲਬ ਕਰਵਾ ਕੇ
ਹੂੰ,
ਟੈਂਪੂ ਵਗੈਰਾ ਕੋਈ, ਹਾਂ ਕੋਈ
ਦਊਂਗੇ
ਬਿਲਕੁਲ ਜੀ, ਬਿਲਕੁਲ
ਹਾਂ
ਸਾਰੀ ਪ੍ਰਬੰਧ, ਜਾਣੀ ਛਾਂ ਦਾ ਬਾਈਆਂ ਨੇ ਆ ਦੇਖ ਸਕਦੇ ਹੋ।
ਹਾਂ
ਬਾਕੀ ਉਧਰ ਕੈਮਰਾ ਮਾਰ ਦਿਓ, ਬੱਕਰੀ ਬਹੁਤ ਆਈ ਹੋਈ ਆ ਬਾਈਆਂ ਦੀ ਮੰਡੀ ਤੇ। ਤੇ ਆਲੇ ਦੁਆਲੇ ਦੇ ਪਿੰਡਾਂ ਵਾਲੇ ਬਾਈ ਬਹੁਤ ਸਹਿਯੋਗ ਕਰ ਰਹੇ ਨੇ ਬਾਈ ਨੂੰ ਵੀ ਤੂੰ ਮੰਡੀ ਚਲਾ, ਵੀ ਅਸੀਂ ਤੇਰੇ ਨਾਲ ਖੜੇ ਆ।
ਬਿਲਕੁਲ ਜੀ।
ਠੀਕ ਹੈ। ਤੇ ਬਾਕੀ ਖਾਣ ਪੀਣ ਸਾਰਾ ਬੱਕਰੀਆਂ ਨੂੰ ਆਲੇ ਦੁਆਲੇ ਪਾਣੀ ਮੋਟਰਾਂ ਲੱਗੀਆਂ ਹੋਈਆਂ ਨੇ ਹਨਾ ਜੀ।
ਹਾਂ, ਮੋਟਰਾਂ ਲੱਗੀਆਂ ਹੋਈਆਂ
ਹਾਂ ਜੀ, ਹਾਂ
ਤੇ
ਨੇ।
ਹਾਂ,
ਤਾਜ਼ਾ ਪਾਣੀ ਬਾਈ ਜੀ ਬੱਕਰੀਆਂ ਨੂੰ ਹੈਗਾ, ਤੇ ਪੇਡੇ ਪੁੱਡੇ ਇੱਧਰ ਲੱਗੇ ਹੋਏ ਨੇ। ਤੇ ਬਾਕੀ ਹੋਰ ਬਾਈ ਜੀ ਪ੍ਰਬੰਧ ਹੁਣ ਜਿਵੇਂ ਜਿਉਂ-ਜਿਉਂ ਮੰਡੀ ਵਧੂਗੀ।
ਨਾਲ ਹੁੰਦੇ ਕਰੀ ਚੱਲਾਂਗੇ ਬਾਈ ਇਹਨਾਂ ਨਾਲ
ਉਹ ਜਿਉਂ ਜਿਉਂ ਮੰਡੀ ਵਧੀ, ਜਿਉਂ ਜਿਉਂ ਜੀ ਪ੍ਰਬੰਧ ਵਧੀ ਜਾਣਗੇ ਜੀ ਬਾਈ। ਠੀਕ ਹੈ ਜੀ ਬਾਈ।
ਠੀਕ ਹੈ, ਠੀਕ ਹੈ।
ਹਾਂ,
ਤੇ ਬਾਈ ਦਾ ਸੁਭਾਅ ਬਹੁਤ ਵਧੀਆ। ਤੇ ਲੋਕੇਸ਼ਨ ਦੱਸ ਦਿਓ ਵੀ ਆਪਾਂ ਜੇ ਕਿੱਧਰੋਂ ਆਉਣਾ ਹੋਵੇ ਤਾਂ ਕਿੱਧਰ ਦੀ ਆਈਏ।
ਲੋਕੇਸ਼ਨ ਬਾਈ ਜੀ ਧੂਰੀ ਤੋਂ ਸੱਤ ਕਿਲੋਮੀਟਰ ਹੈ ਜੀ ਇਹ, ਪਿੰਡ ਪੂੰਨਾਵਾਲ ਜੀ।
ਠੀਕ ਹੈ, ਠੀਕ ਹੈ।
ਠੀਕ ਹੈ ਜੀ। ਮਸਤੂਆਣਾ ਸਾਹਿਬ ਤੋਂ ਵੀ ਸੱਤ ਅੱਠ ਕਿਲੋਮੀਟਰ ਹੀ ਪੈ ਜਾਂਦਾ।
ਤੇ
ਇਧਰੋਂ ਕਾਂਧਲਾ ਪੈ ਜਾਂਦਾ ਜੀ।
ਹਾਂ, ਸੰਗਰੂਰ ਵਾਲੀ ਸਾਈਡ ਤੋਂ ਪੈਂਦਾ ਦਸ ਕੁ ਕਿਲੋਮੀਟਰ।
ਇਧਰੋਂ ਸੰਗਰੂਰ ਵਾਲੀ ਸਾਈਡ ਤੋਂ? ਠੀਕ ਹੈ,
ਹਾਂ
ਹਾਂ, ਸੰਗਰੂਰ ਤੋਂ ਲੱਡਾ, ਲੱਡੇ ਤੋਂ ਪਿੰਡ ਪੂੰਨਾਵਾਲ,
ਠੀਕ ਹੈ, ਸਿੱਧਾ ਹੀ ਹੈ ਰਸਤਾ।
ਹਾਂ, ਸਾਰੇ ਪਾਸੇ ਚਾਰ ਚਫੇਰੀ ਰਸਤਾ ਹੀ ਰਸਤਾ ਹੈ ਜੀ, ਵਧੀਆ ਹੀ
ਸਿੱਧਾ ਰਸਤਾ ਰੋਡ ਤੇ। ਹਾਂ ਹਾਂ,
ਠੀਕ ਹੈ, ਜਾਣੀ ਇਧਰੋਂ ਬਰਨਾਲੇ ਕਨੀਓ ਆਉਣਾ ਹੋਵੇ ਤਾਂ ਮਸਤੂਆਣੇ ਸਾਹਿਬ ਵਿੱਚ ਦੀ ਆ ਸਕਦਾ।
ਵਧੀਆ ਨਾ ਇਧਰੋਂ ਵੀ ਆ ਵੱਡੇ ਰੋਡ ਤੇ, ਬਰਨਾਲੇ ਰੋਡ ਤੇ। ਹਾਂ ਹਾਂ, ਮਤਵਾਣਾ ਸਾਹਿਬ ਦੀ।
ਮਸਤੂਆਣਾ ਸਾਹਿਬ ਕੰਨੀ ਜੋ ਕਿਹਾ ਜੀ।
ਹਾਂ
ਹਾਂ,
ਠੀਕ ਹੈ,
ਹਾਂ, ਜਿਵੇਂ
ਕੱਟੂ ਵਾਲੇ ਵੀ ਜੋ
ਠੀਕ ਹੈ।
ਹਾਂ ਵਿਚਾਲੇ ਆ ਜਾ।
ਠੀਕ ਹੈ। ਤੇ ਮੰਡੀ ਬਹੁਤ ਵਧੀਆ ਮੰਡੀ ਹੈ, ਜਾਣੀ ਇਹ ਏਰੀਏ ਦੇ ਵਿੱਚ ਮੰਡੀ ਹੈ ਨਹੀਂ ਤੀ ਹਨਾ।
ਨਾ।
ਬਿਲਕੁਲ ਹੈ ਨਹੀਂ ਜੀ, ਨੇੜੇ ਤੇੜੇ ਮੰਡੀ ਨਹੀਂ ਹੈਗੀ।
ਤੇ ਬਾਕੀ ਐਤਵਾਰ ਨੂੰ ਮੰਡੀ ਹੈ ਬਾਈ ਜੀ, ਜਰੂਰ ਪਹੁੰਚਿਆ ਕਰੋ ਵੱਧ ਤੋਂ ਵੱਧ। ਸਾਰੇ ਵੀਰ ਆਪਣੇ ਪਹੁੰਚੇ ਨੇ ਅੱਜ, ਬਹੁਤ ਧੰਨਵਾਦ ਹੈ ਬਾਈ ਜੀ, ਤੁਸੀਂ ਸਾਰੇ ਬਾਈ ਦੀ ਮੰਡੀ ਤੇ ਪਹੁੰਚੇ ਹੋ। ਤੇ ਬਾਕੀ ਬਾਈ ਜੀ ਹੋਰ ਤੁਸੀਂ ਗੱਲਾਂ ਬਾਤਾਂ ਕੁਛ?
ਬਾਈ ਬਸ ਗੱਲਾਂ ਬਾਤਾਂ ਇਹੀ ਨੇ ਵੀ ਸਾਰੇ ਵੀਰਾਂ ਨੂੰ
ਬਾਈ ਜੀ ਪਹੁੰਚੇ ਨੇ, ਸਰਪੰਚ, ਸਾਬਕਾ ਸਰਪੰਚ ਨੇ।
ਅੱਛਾ ਜੀ,
ਬਾਈ ਜੀ ਬੇਨਤੀ ਇਹੀ ਆ ਵੀ ਸਾਰੇ ਪਾਲੀ ਵੀਰਾਂ ਨੂੰ ਇਹ ਆ ਵੀ ਵੱਧ ਤੋਂ ਵੱਧ ਬਾਈ ਦੀ ਸਪੋਰਟ ਕਰੋ। ਬਾਈ ਨੇ ਨਵਾਂ ਕੰਮ ਸ਼ੁਰੂ ਕਰਿਆ ਤੇ ਵਪਾਰੀ ਵੀਰਾਂ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਮੰਡੀ ਤੇ ਇੱਕ ਵਾਰ ਪਹੁੰਚ ਕੇ ਜ਼ਰੂਰ ਦਰਸ਼ਨ ਦਿਓ ਤੇ ਵੀ ਮਾਲ ਖਰੀਦੋ ਤੇ ਵੇਚੋ। ਬਾਈ ਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਬਾਈ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ।
ਠੀਕ। ਵੀ ਜਿੰਨਾ ਹੋ ਸਕੇ ਆਪਾਂ ਬੱਕਰੀਆਂ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਪਹੁੰਚੋ।
ਹਾਂਜੀ ਹਾਂਜੀ ਵਪਾਰੀ ਵੀਰਾਂ ਨੂੰ।
ਜੇ ਬੱਕਰੀਆਂ ਵਾਲੇ ਪਹੁੰਚਣਗੇ ਤਾਂ ਹੀ ਵਪਾਰੀ ਵੀਰਾਂ ਨੂੰ ਪਤਾ ਲੱਗੂਗਾ ਹਨਾ ਜੀ।
ਬਿਲਕੁਲ ਜੀ, ਬਿਲਕੁਲ।
ਵੱਧ ਤੋਂ ਵੱਧ ਸਪੋਰਟ ਕਰੋ ਬਾਈ ਦੀ ਤੇ
ਹਾਂ ਹਾਂ
ਠੀਕ ਹੈ,
ਹਰ ਐਤਵਾਰ ਨੂੰ ਆਓ ਆਪੋ ਉਹਦੀਆਂ ਬੱਕਰੀਆਂ ਲੈ ਕੇ, ਠੀਕ ਹੈ ਜੀ, ਚਾਹੇ ਦੂਰੋਂ ਆਓ ਚਾਹੇ ਨੇੜੇ ਆਓ, ਲਾਜ਼ਮੀ ਆਓ ਤੇ ਮਾਲ ਲੈ ਕੇ ਆਓ ਉਹਦਾ, ਚਾਹੇ ਕਾਟੂ ਮਾਲ ਲੈ ਕੇ ਆਓ ਚਾਹੇ ਦੂਜਾ ਲੈ ਕੇ ਆਓ, ਤੇ ਮੰਡੀ ਦੇ ਵੇਚ- ਵਿੱਚ ਵੇਚ ਕੇ ਜਾਓ।
ਜ਼ਰੂਰ। ਠੀਕ ਹੈ ਜੀ,
ਤੇ ਆਪਾਂ ਨੂੰ ਵਪਾਰ ਦੂਜਿਆਂ ਨੂੰ ਜਿਹੜੇ ਵਪਾਰੀ ਆ ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਵੀ ਆਉਣ, ਦਲਾਲਾਂ ਨੂੰ ਵੀ ਬੇਨਤੀ ਆ ਵੀ ਉਹ ਵੀ ਆਉਣ, ਠੀਕ ਹੈ ਨਾ ਗੱਲ?
ਠੀਕ। ਹਾਂ ਜੀ ਹਾਂ, ਵੱਧ ਤੋਂ ਵੱਧ
ਫੇਰ ਬਾਈ ਦਾ ਕੰਮ ਚੱਲੂਗਾ।
ਜੇ ਸਾਰੇ ਵਰਗ ਦੇ ਬੰਦੇ ਆਉਣਗੇ ਆਪਣੇ ਬੱਕਰੀਆਂ, ਫੇਰ ਹੀ ਕੰਮ ਚੱਲੂਗਾ ਬਾਈ।
ਹਾਂ ਹਾਂ, ਫੇਰ ਕੰਮ ਚੱਲੂਗਾ।
ਤੇ ਜ਼ਰੂਰ ਮੰਡੀ ਇਹ ਤੁਹਾਨੂੰ ਪੂੰਨਾਵਾਲ ਪਿੰਡ ਹੈ ਤੇ ਮਸ਼ਹੂਰ ਜਿਹਾ ਪਿੰਡ ਹੈ ਹਨਾ
ਮਸ਼ਹੂਰ ਹੈ
ਹਾਂ ਹਾਂ
ਆਪਣੇ ਏਰੀਏ ਦਾ, ਬੱਕਰੀ ਬਹੁਤ ਪੁਰਾਣੇ ਸਮਿਆਂ ਦੇ ਵਿੱਚ।
ਬਿਲਕੁਲ, ਹਾਂ।
ਹਾਂ ਹਾਂ ਹਾਂ।
ਤੇ ਬਾਕੀ ਮੰਡੀਆਂ ਹੋਰ ਵੀ ਲੱਗਦੀਆਂ ਨੇ, ਤੇ ਇਹ ਦਿਨ ਬਾਈ ਮੰਡੀ ਬਾਈ ਨੇ ਭਰਨ ਲਈ ਹੈ ਐਤਵਾਰ, ਜ਼ਰੂਰ ਯਾਦ ਰੱਖਿਓ। ਹਰ ਐਤਵਾਰ ਮਹੀਨੇ ਦੇ ਵਿੱਚ ਤਿੰਨ ਚਾਰ ਐਤਵਾਰ ਆਉਂਦੇ ਨੇ ਤੇ ਤਿੰਨੇ ਚਾਰ ਦਿਨ ਬਾਈ ਦੀ ਮੰਡੀ ਲੱਗਦੀ ਹੈ, ਤੇ ਜ਼ਰੂਰ ਪਹੁੰਚਿਆ ਕਰੋ। ਤੇ ਤੁਹਾਨੂੰ ਬਾਕੀ ਹੁਣ ਆਪਾਂ ਬੱਕਰੀਆਂ ਬੁੱਕਰੀਆਂ ਵੀ ਦਿਖਾਵਾਂਗੇ ਤੇ ਪੰਜ ਚਾਰ ਵੀਡੀਓ ਇਸ ਮੰਡੀ ਦੀਆਂ ਆਉਣਗੀਆਂ, ਤੇ ਜ਼ਰੂਰ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਓ। ਧੰਨਵਾਦ।
ਧੰਨਵਾਦ।
ਧੰਨਵਾਦ ਜੀ।
ਉਹ ਜੱਟ।